ਹਾਂਜੀ ਪਿਆਰੇ ਦੋਸਤੋ, ਅੱਜ ਇਸ ਨੁਸਖੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਤਾਕਤ ਦਾ ਬਹੁਤ ਵਧੀਆ ਯੋਗ ਆ। ਸ਼ੂਗਰ ਤੋਂ ਆਈ ਚਾਹੇ ਕਮਜ਼ੋਰੀ ਹੋਵੇ, ਚਾਹੇ ਧਾਂਤ ਪੈਂਦੀ ਰਹੀ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਗਲਤੀਆਂ ਕਾਰਨ ਆਪਾਂ ਨੂੰ ਕਮਜ਼ੋਰੀ ਦਾ ਸਾਹਮਣਾ ਕਰਨਾ ਪੈਂਦਾ। ਆਪ ਜੀ ਨੂੰ ਮੈਂ ਨੁਸਖਾ ਨੋਟ ਕਰਾਉਣ ਲੱਗਾ, ਆਪ ਜੀ ਕਿਰਪਾ ਕਰਕੇ ਕਾਪੀ ਪੈਨ ਫੜ ਲਿਓ। ਕਾਪੀ ਪੈਨ ਫੜ ਕੇ ਨੁਸਖੇ ਦੀ ਨੋਟ ਕਰ ਲਓ। ਇਹਦੇ ਵਿੱਚ ਸਭ ਤੋਂ ਪਹਿਲਾਂ ਜੀ ਸਾਲਮ ਮਿਸ਼ਰੀ, ਇਹ ਆਪ ਜੀ ਨੇ ਤੀਹ ਗ੍ਰਾਮ ਲੈਣੀ ਹੈ ਜੀ। ਸਾਲਮ ਮਿਸ਼ਰੀ ਤੀਹ ਗ੍ਰਾਮ, ਅਸ਼ਵਗੰਧਾ ਮੋਟਾ। ਸਮਾਨ ਆਪ ਜੀ ਨੇ ਸਾਫ ਸਾਬਤ ਤੇ ਸਾਫ ਸੁਥਰਾ ਲੈਣਾ, ਪੰਸਾਰੀ ਕਿਸੇ ਵੀ ਦੁਕਾਨ ਤੋਂ ਆਪ ਜੀ ਲੈ ਸਕਦੇ, ਸਾਰਿਆਂ ਤੋਂ ਮਿਲ ਜੂਗਾ। ਅਸ਼ਵਗੰਧਾ ਤੀਹ ਗ੍ਰਾਮ, ਸਫੇਦ ਮੁਸਲੀ ਇਹ ਵੀ ਤੀਹ ਗ੍ਰਾਮ ਆਪ ਜੀ ਨੇ ਲੈਣੀ ਹੈ ਜੀ। ਤੇ ਸਤਾਵਰ, ਪੀਲੀ ਸਤਾਵਰ ਲੈਣੀ, ਪੀਲੀ ਬਹੁਤ ਵਧੀਆ ਕੁਆਲਿਟੀ ਦੀ ਹੋਵੇ, ਇਹ ਵੀ ਤੀਹ ਗ੍ਰਾਮ ਲੈਣੀ ਆ। ਤੇ ਸਾਲਮ ਪੰਜਾ ਫਿੱਕਾ ਲੈਣਾ ਜੀ, ਜਿਹਨੂੰ ਖੰਡ ਨਾ ਲੱਗੀ ਹੋਵੇ, ਖੰਡ ਵਾਲੇ ਦਾ ਕੋਈ ਫਾਇਦਾ ਨਹੀਂ, ਇਹ ਵੀ ਤੀਹ ਗ੍ਰਾਮ ਲੈਣਾ ਜੀ। ਤੇ ਉਸ ਤੋਂ ਬਾਅਦ ਲਾਚੀ ਹਰੀ, ਹਰੀ ਲਾਚੀ ਵੀਹ ਗ੍ਰਾਮ ਲੈਣੀ ਆ ਆਪ ਜੀ ਨੇ। ਤੇ ਵੀਹ ਗ੍ਰਾਮ ਇਹਦੇ ਵਿੱਚ ਲਾਜਵੰਤੀ ਦੇ ਬੀਜ ਲੈਣੇ ਆ, ਲਾਜਵੰਤੀ ਦੇ ਬੀਜ ਵੀਹ ਗ੍ਰਾਮ। ਇਹਦੇ ਵਿੱਚ ਜੀ ਫਿਰ ਨਾਲ ਭਸਮਾਂ ਪੈਣਗੀਆਂ ਜੀ, ਬੰਗ ਭਸਮ ਬੈਦਨਾਥ ਕੰਪਨੀ ਦੀ, ਅਬਰਕ ਭਸਮ ਬੈਦਨਾਥ ਕੰਪਨੀ ਦੀ, ਮੁਕਤਾ ਸ਼ੁਕਤੀ ਭਸਮ ਬੈਦਨਾਥ ਕੰਪਨੀ ਦੀ, ਇਹਨੂੰ ਸਿੱਪ ਮੋਤੀ ਵੀ ਕਹਿੰਦੇ ਆ ਪੰਜਾਬੀ ਦੇ ਵਿੱਚ। ਇਹ ਆਪ ਜੀ ਨੇ ਸਾਰਿਆਂ ਨੂੰ ਚੰਗੀ ਤਰ੍ਹਾਂ ਇੱਕ ਧੁੱਪ ਲਵਾ ਲੈਣੀ ਸਾਰੀ ਦਵਾਈ ਨੂੰ, ਉਸ ਤੋਂ ਬਾਅਦ ਇਹਨੂੰ ਸੁਕਾ ਕੇ ਤੇ ਪੀਸ ਲੈਣਾ। ਖਾਣ ਦੀ ਵਿਧੀ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ, ਤਾਜ਼ੇ ਪਾਣੀ ਦੇ ਨਾਲ ਲੈ ਕੇ ਉੱਪਰੋਂ ਦੁੱਧ ਛਕਣਾ ਆਪ ਜੀ ਨੇ। ਤੇ ਇਹਦਾ ਆਪ ਜੀ ਨੂੰ ਤਿੰਨ ਤੋਂ ਚਾਰ ਦਿਨਾਂ 'ਚ ਬਹੁਤ ਵਧੀਆ ਰਿਜ਼ਲਟ ਆਊਗਾ ਇਸ ਦਵਾਈ ਦਾ। ਧੰਨਵਾਦ ਜੀ।